ਜੇ ਤੁਹਾਨੂੰ ਕਹਿੰਦਾ ਸਾਡੇ ਨਾਲ ਸਮਝੌਤਾ ਕਰ ਲਓ, ਕਰ ਲਓਗੇ?
ਨਹੀਂ, ਜਿਹੜੀ ਆ ਹਰਕਤ ਹੀ ਕਰਤੀ, ਇੱਕ ਤਰ੍ਹਾਂ ਦਾ ਮੇਰਾ ਸਾਰੀ ਇੱਜ਼ਤ ਹੀ ਮਿੱਟੀ 'ਚ ਰੋਲ ਕੇ ਰੱਖਤੀ, ਤਾਂ ਇਹਦੇ ਪਿੱਛੇ ਕੋਈ ਸਮਝੌਤਾ ਨਹੀਂ ਬਚਿਆ।
ਕੁੜੀਆਂ ਦਾ ਦਿਲ ਬਹੁਤ ਨਰਮ ਹੁੰਦਾ। ਕੱਲ੍ਹ ਨੂੰ ਉਹ ਰੋਂਦਾ ਕੁਰਲਾਉਂਦਾ ਡਿੱਗਦਾ ਢਹਿੰਦਾ ਤੁਹਾਡੇ ਕੋਲ ਆ ਗਿਆ, ਅਸੈਪਟ ਕਰੋਗੇ ਉਸ ਨੂੰ?
ਨਹੀਂ, ਹੁਣ ਨਹੀਂ।
ਜੇ ਉਹਨੇ ਕੱਲ੍ਹ ਨੂੰ ਕਹਿਤਾ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਅੱਜ ਹੀ ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਫਿਰ ਵੀ ਨਹੀਂ?
ਨਹੀਂ ਮੈਮ, ਦੇਖੋ ਜਿਹਨੇ ਹੁਣ ਇੱਜ਼ਤ ਹੀ ਆਪਣੇ ਹੱਥੀਂ ਮਿੱਟੀ ਕੀਤੀ ਆ, ਵੀ ਉਹਨਾਂ ਜੇ ਵਿਆਹ ਹੋ ਵੀ ਗਿਆ ਤਾਂ ਉਹ ਕੀ ਰਹਿ ਜਾਣਾ ਆ।
ਕਿਤੇ ਕਿ ਤੁਹਾਡਾ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਉਹ ਪਿਆਰ ਇਸ ਤੋਂ ਬਾਅਦ ਇਸ ਤਰ੍ਹਾਂ ਨਫ਼ਰਤ ਦੇ ਵਿੱਚ ਜਾਂ ਇਸ ਤਰ੍ਹਾਂ ਬੇਇੱਜ਼ਤੀ ਦੇ ਵਿੱਚ ਕਿਵੇਂ ਬਦਲ ਜਾਂਦਾ ਹੈ?
ਮੈਨੂੰ ਬਾਅਦ 'ਚੋਂ ਦੱਸਿਆ ਸੀਗਾ ਵੀ ਆ ਸਾਰੀਆਂ ਵੀਡੀਓਜ਼ ਵਗੈਰਾ ਉਹਨਾਂ ਕੋਲ ਹੈਗੀਆਂ ਆ, ਮੈਨੂੰ ਉਹਨਾਂ ਨੇ ਚੈਟ 'ਚ ਭੇਜੀਆਂ ਸੀਗੀਆਂ ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਸੀਗਾ।
ਸੋਸ਼ਲ ਮੀਡੀਆ ਤੇ ਵੀ ਉਹਨਾਂ ਨੇ ਵੀਡੀਓਜ਼ ਵਾਇਰਲ ਕੀਤੀਆਂ?
ਹਾਂਜੀ, ਉਹਨਾਂ ਨੇ ਕੀਤੀਆਂ ਤੇ ਘਰ ਬਾਹਰ ਆ ਕੇ ਭੰਨ ਤੋੜ ਕਰਕੇ ਜਾਣੀ ਬਲੈਕਮੇਲ ਵੀ ਤੂੰ ਬਾਹਰ ਨਿਕਲ ਆ ਜਾ।
ਤੁਹਾਡੀ ਇੱਕ ਬੈਸਟ ਫਰੈਂਡ ਦਾ ਵੀ ਕਾਫੀ ਰੋਲ ਰਿਹਾ, ਉਹਨੇ ਹੀ ਸਾਰਾ ਇਹ ਕੰਮ ਘਰ ਖਰਾਬ ਕੀਤਾ ਹੈ, ਤੇ ਉਹਦੇ ਨਾਲ ਦੁਬਾਰਾ ਕੋਈ ਕੰਟੈਕਟ ਹੋਇਆ?
ਨਹੀਂ, ਮੇਰਾ ਉਹਦੇ ਨਾਲ ਦੁਬਾਰਾ ਕੋਈ ਕੰਟੈਕਟ ਨਹੀਂ ਹੈਗਾ, ਬਟ ਉਹਦੇ ਕੰਟੈਕਟ 'ਚ ਹੈਗੀ ਆ ਉਹ। ਤੇ ਹਾਲਾਂਕਿ ਮੈਂ ਕੋਈ ਚੀਟ ਨਹੀਂ ਕੀਤਾ, ਮੇਰੇ ਕੋਲ ਸਾਰੇ ਪ੍ਰੂਫ ਹਜੇ ਵੀ ਹੈਗੇ ਆ ਵੀ ਜਦੋਂ ਇਹਨੇ ਮੇਰੀ ਬੈਸਟ ਫਰੈਂਡ ਨਾਲ ਚੀਟ ਕੀਤਾ ਸੀ, ਤਾਂ ਕਰਕੇ ਮੈਂ ਪਿੱਛੇ ਹਟੀ ਸੀ।
ਦੇ ਨਾਲ ਪੂਰੀ ਤਰ੍ਹਾਂ ਲਾਇਲ ਸੀਗੇ?
ਹਾਂਜੀ, ਬਿਲਕੁਲ, ਕਿਉਂਕਿ ਮੇਰੇ ਘਰੇ ਵੀ ਪਤਾ ਸੀਗਾ ਹੈ ਨਾ ਵੀ ਓਬਵੀਅਸਲੀ ਇੱਕ ਤਰ੍ਹਾਂ ਦੀ ਇੱਜ਼ਤ ਸੀਗੀ ਉਹ।
ਜਦੋਂ ਤੁਸੀਂ ਇਹ ਵੀਡੀਓ ਦੇਖੀ, ਉਸ ਤੋਂ ਬਾਅਦ ਮਨ ਤੇ ਹੋਇਆ ਵੀ ਮੈਂ ਬਹੁਤ ਗਲਤ ਸਟੈਪ ਚੁੱਕ ਲਿਆ ਇਸ ਨਾਲ ਵਿਆਹ ਕਰਾਉਣ ਬਾਰੇ ਸੋਚ ਕੇ?
ਵੀ ਜਸਟ ਇੱਕ ਫਿਜ਼ੀਕਲ ਤੱਕ ਸੀਗਾ ਤੇ ਉਦੋਂ ਤਾਂ ਬਹੁਤ ਹਰਟ ਹੋਈ ਮੈਂ, ਡਿਪਰੈਸ਼ਨ 'ਚ ਬਹੁਤ ਜ਼ਿਆਦਾ ਸੀਗੀ।
ਮਨ ਦੇ ਵਿੱਚ ਇਹ ਆਉਂਦਾ ਵੀ ਮੈਨੂੰ ਪੇਰੈਂਟਸ ਨੇ ਆਜ਼ਾਦੀ ਦਿੱਤੀ ਸੀ, ਮੈਂ ਆਜ਼ਾਦੀ ਦਾ ਗਲਤ ਫਾਇਦਾ ਚੱਕ ਲਿਆ।
ਹਾਂਜੀ, ਮੈਂ ਗਲਤੀ ਮੰਨਦੀ ਵੀ ਮੈਂ ਉਹ 'ਤੇ ਟਰਸਟ ਕੀਤਾ, ਮੈਂ ਉਹ 'ਤੇ ਟਰਸਟ ਤਾਂ ਕੀਤਾ ਵੀ ਚਲੋ ਵੀ ਫਿਊਚਰ 'ਚ ਸਾਰਾ ਕੁਛ ਉਹਨਾਂ ਹੀ ਹੋਣਾ ਆ, ਵੀ ਵਿਆਹ ਹੋਣਾ ਆ, ਐਵਰੀਥਿੰਗ ਹੈ ਨਾ, ਬਟ ਮੈਂ ਗਲਤੀ ਮੰਨਦੀ ਹਾਂ ਵੀ ਮੈਂ ਉਹ 'ਤੇ ਟਰਸਟ ਕੀਤਾ।
ਜਿਹੜਾ ਸੋਸ਼ਲ ਮੀਡੀਆ ਦਾ ਪਿਆਰ ਹੈ, ਇਹ ਸਿਰਫ ਇੱਕ ਸਰੀਰਕ ਤੌਰ ਦੇ ਉੱਤੇ ਹੀ ਰਹਿ ਗਿਆ, ਇਸ ਤੋਂ ਬਾਅਦ ਇਹ ਪਿਆਰ ਅੱਗੇ ਨਹੀਂ ਵੱਧਦਾ?
ਮੇਰੇ ਹਿਸਾਬ ਨਾਲ ਤਾਂ ਵੀ ਲੋਇਲਟੀ ਹੈ ਨਹੀਂ ਗੀ ਹੁਣ।
ਜਦੋਂ ਤੁਹਾਨੂੰ ਪਹਿਲੀ ਵਾਰੀ ਟੌਰਚਰ ਕੀਤਾ, ਦੂਜੀ ਵਾਰੀ ਟੌਰਚਰ ਕੀਤਾ, ਤੁਸੀਂ ਐਕਸ਼ਨ ਨਹੀਂ ਲਿਆ? ਜਦ ਤੁਹਾਨੂੰ ਪਤਾ ਸੀ ਵੀ ਤੁਹਾਡਾ ਵਿਆਹ ਹੋ ਜਾਣਾ, ਫਿਰ ਤੁਸੀਂ ਫਿਜ਼ੀਕਲ ਰਿਲੇਸ਼ਨ ਵਾਲੇ ਸਟੈਪ ਤੱਕ ਕਿਉਂ ਪਹੁੰਚੇ? ਕੁੜੀ ਹੋਣ ਦੇ ਨਾਤੇ ਇਸ ਘਟਨਾ ਤੋਂ ਬਾਅਦ ਮੁੰਡਿਆਂ ਤੇ ਯਕੀਨ ਉੱਠ ਗਿਆ?
ਬਿਲਕੁਲ ਉੱਠ ਗਿਆ ਵੀ ਇੱਕ ਬੋਆਏਫਰੈਂਡ ਤਾਂ ਚਲੋ ਛੱਡੋ, ਵੀ ਇੱਕ ਮੰਗੇਤਰ ਨੇ ਇੱਦਾਂ ਕੀਤਾ ਨਾ ਵੀ ਧੋਖਾ ਦਿੱਤਾ, ਤੇ ਹੁਣ ਕੀ ਯਕੀਨ ਕਿਸੇ 'ਤੇ ਕਰਨਾ।
ਸੋਸ਼ਲ ਮੀਡੀਆ ਦੀ ਜਿਹੜੀ ਸਨੈਪਚੈਟ ਦੀ ਚੈਟ ਵਾਇਰਲ ਹੋਈ ਹੈ, ਉਹ ਕਹਿੰਦੇ ਆ ਤੁਸੀਂ ਕੀਤੀ ਹੈ। ਮਨ ਦੇ ਵਿੱਚ ਹੁਣ ਇਹ ਆਉਂਦਾ ਵੀ ਇੰਨਾ ਕੁਝ ਮੇਰੇ ਨਾਲ ਹੋ ਗਿਆ, ਅੱਗੇ ਮੇਰਾ ਫਿਊਚਰ ਕੀ ਹੋਊਗਾ, ਅੱਗੇ ਮੈਂ ਕੀ ਕਰੂੰਗੀ, ਕੋਈ ਮੁੰਡਾ ਮੇਰੇ ਨਾਲ ਵਿਆਹ ਕਰਾਊਗਾ?
ਹਾਂਜੀ ਬਿਲਕੁਲ, ਇਹ ਸਭ ਕੁਛ ਤਾਂ ਮਨ 'ਚ ਚੱਲਦਾ ਹੈ ਵੀ ਹੁਣ ਲਾਈਫ ਸਾਰੀ ਖਰਾਬ ਹੋ ਗਈ ਆ। ਕਾਫੀ ਵਾਰੀ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਨਾ, ਵੀ ਟਰਾਈ ਕੀਤਾ।
ਧੰਨ ਆ ਉਹ ਪਿਓ ਜਿਹੜਾ ਅੱਜ ਵੀ ਤੁਹਾਡੀ ਇੰਨੀ ਸਪੋਰਟ ਕਰ ਰਿਹਾ, ਹਰ ਇੱਕ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਿਹਾ। ਦੇਣਾ ਦੇ ਦੋਗੇ ਇਸ ਫਾਦਰ ਦਾ?
ਨਹੀਂ, ਮੈਂ ਕਦੇ ਨਹੀਂ ਦੇ ਸਕਦੀ।
ਜਦੋਂ ਆਪਾਂ ਪਿੰਡਾਂ 'ਚ ਰਹਿੰਦੇ ਆ ਨਾ, ਉਦੋਂ ਗੱਲਾਂ 'ਚ ਬਹੁਤ ਛੇਤੀ ਉਹ ਲੋਕੀ ਚੱਕਦੇ ਆ। ਅੱਜ ਜਦ ਘਰੋਂ ਬਾਹਰ ਨਿਕਲਦੇ ਹੋ, ਲੋਕੀ ਗੱਲਾਂ ਕਰਦੇ ਨੇ, ਟਰੋਲ ਕਰਦੇ ਨੇ।
ਉਹਨਾਂ ਕਰਕੇ ਮੈਂ ਅੱਜ ਤੁਰੀ ਫਿਰਦੀ ਹਾਂ, ਨਹੀਂ ਤਾਂ ਮੈਂ ਹੁਣ ਨੂੰ ਕਦੋਂ ਦੀ ਸੁਸਾਈਡ ਕਰ ਜਾਣਾ ਸੀ ਜੇ ਟਰੋਲਿੰਗ ਹੀ ਚੱਲਦੀ ਰਹਿੰਦੀ। ਉਹ ਸਾਰਿਆਂ ਨੇ ਇੱਕੋ ਜੱਜ ਕਰ ਲਿਆ ਸੀ ਵੀ ਕੁੜੀ ਗਲਤ ਆ। ਫਿਰ ਜਦੋਂ ਹੁਣ ਮੇਰੇ ਸਾਈਡ ਦੀ ਸਟੋਰੀ ਮੂਹਰੇ ਆ ਰਹੀ ਆ ਤਾਂ ਸਾਰੇ ਸਪੋਰਟ ਕਰ ਰਹੇ ਆ ਤੇ ਉਹਨਾਂ ਮੈਨੂੰ ਬਹੁਤ ਖੁਸ਼ੀ ਆ।
ਤੇ ਤੁਸੀਂ ਇੱਕ ਮਾਡਰਨ ਕੁੜੀ ਹੋ ਕੇ ਤੁਸੀਂ ਉਸ ਤੇ ਇੰਨਾ ਅੰਨਾ ਵਿਸ਼ਵਾਸ ਕਿਵੇਂ ਕਰ ਲਿਆ? ਅਗਲੇ ਨਾ ਰਿਸ਼ਤੇਦਾਰ ਵੀ ਬੰਦੇ ਨੂੰ ਜਿਉਣ ਨਹੀਂ ਦਿੰਦੇ, ਤਾਨੇ ਮਿਹਣੇ ਮਾਰਦੇ ਆ ਵੀ ਪੱਥਰ ਜੰਮਿਆ, ਇਸ ਤਾਂ ਤੈਨੂੰ ਕਿਹਾ ਸੀਗਾ ਇਹਨੇ ਚੰਨ ਚਾੜ ਦੇਣਾ ਹੈ, ਕੁੜੀ ਨੂੰ ਇੰਨੀ ਆਜ਼ਾਦੀ ਕਿਉਂ ਦਿੱਤੀ? ਇਦਾਂ ਦੇ ਸ਼ਬਦ ਸੁਣੇ ਆ? ਤੇ ਉਹ ਦੂਜੇ ਦੀਆਂ ਧੀਆਂ ਭੈਣਾਂ ਨਾਲ ਇਦਾਂ ਕਰਦਾ।
ਹਾਂਜੀ, ਚਲੋ ਉਹਦੀਆਂ ਤਿੰਨ ਭੈਣਾਂ ਆ, ਉਹਦੀਆਂ ਵੀ ਤਿੰਨ ਭੈਣਾਂ ਆ, ਬਟ ਉਹਦੇ ਫੈਮਿਲੀ ਅੱਜ ਵੀ ਸਤਿਕਾਰਯੋਗ ਆ ਮੇਰੇ।
ਅੱਜ ਉਹੀ ਜਦੋਂ ਪਿਓ ਨਾਲ ਅੱਖਾਂ ਨਾਲ ਮਿਲਾਉਂਦੇ ਹੋ ਤਾਂ ਕੀ ਕੀ ਲੱਗਦਾ, ਮਨ ਦੇ ਵਿੱਚ ਕੀ ਸਵਾਲ ਆਉਂਦੇ ਨੇ? ਉਹ ਅੱਗੇ ਤੋਂ ਆਸ ਕਰ ਸਕਦੇ ਆ ਵੀ ਕਦੇ ਵੀ ਕੋਈ ਗਲਤ ਸਟੈਪ ਇਦਾਂ ਦਾ ਨਹੀਂ ਚੱਕੋਗੇ ਜਿਸ ਕਰਕੇ ਤੁਹਾਡੇ ਪਿਓ ਦੀਆਂ ਅੱਖਾਂ ਨੀਵੀਆਂ ਹੋਣ? ਇਹ ਇੰਸਟਾ ਵਾਲੇ, Facebook ਵਾਲੇ ਪਿਆਰ ਧੋਖੇ ਵਾਲੇ ਹੁੰਦੇ ਨੇ।
ਹਾਂਜੀ, ਬਿਲਕੁਲ।
Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਟਰੈਕਟਰ ਵਾਲੀ ਕੁੜੀ ਦੀ ਵੀਡੀਓ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਜੋ ਐਕਸ਼ਨ ਲਿਆ ਗਿਆ, ਸੋ ਮੋਟੋ ਨੋਟਿਸ ਲਿਆ ਗਿਆ। ਅੱਜ ਉਹ ਕੁੜੀ ਮੇਰੇ ਨਾਲ ਹੈ ਜਿਸ ਦੇ ਨਾਲ ਕਿ ਇਸ ਤਰ੍ਹਾਂ ਬੜੀ ਚਲਾਕੀ ਦੇ ਨਾਲ ਇਹ ਸਭ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਕਿਸ ਤਰ੍ਹਾਂ ਉਹ ਉਸ ਲੜਕੇ ਦੇ ਜਾਲ ਦੇ ਵਿੱਚ ਫਸਦੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਤਾਂ ਆਪਣੇ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ ਵੀ ਕਿਤੇ ਕਿ ਤੁਹਾਡਾ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ, ਉਹ ਪਿਆਰ ਇਸ ਤੋਂ ਬਾਅਦ ਇਸ ਤਰ੍ਹਾਂ ਨਫ਼ਰਤ ਦੇ ਵਿੱਚ ਜਾਂ ਇਸ ਤਰ੍ਹਾਂ ਬੇਇੱਜ਼ਤੀ ਦੇ ਵਿੱਚ ਕਿਵੇਂ ਬਦਲ ਜਾਂਦਾ ਹੈ?
ਜੀ ਦੇਖੋ, ਪਹਿਲਾਂ ਸਾਰੇ ਘਰਿਆਂ ਦੀ ਸਹਿਮਤੀ ਸੀਗੀ ਦੋਨਾਂ ਦੀ ਤੇ ਵਧੀਆ ਸੀਗਾ, ਇੱਕ ਦੂਜੇ ਨਾਲ ਘਰੇ ਆਉਣੀ ਜਾਣੀ ਸੀਗੀ, ਇੱਕ ਦੂਜੇ ਦੇ ਆ ਕੇ ਲੰਚ, ਡਿਨਰ ਸਾਰਾ ਕੁਛ, ਕਿਤੇ ਜਾਣਾ ਹੁੰਦਾ ਸੀਗਾ ਤਾਂ ਵੀ ਇਕੱਠੇ ਚੱਲਦੇ ਸੀਗੇ। ਬਟ ਬਾਅਦ 'ਚ ਇੱਕ ਇੱਦਾਂ ਦਾ ਫੇਸ ਆਇਆ ਵੀ ਮੈਨੂੰ ਥੋੜ੍ਹਾ ਜਿਹਾ ਰਿਐਲਿਟੀ ਪਤਾ ਲੱਗਣ ਲੱਗ ਪਈ ਹੈ ਨਾ, ਵੀ ਨਹੀਂ ਹਾਲਾਤ ਸਹੀ ਹੈਗੇ ਵੀ ਉਹਨਾਂ ਦੇ ਨਾ। ਅਤੇ ਤਾਂ ਕਰਕੇ ਫਿਰ ਜਦੋਂ ਮੈਂ ਜਵਾਬ ਦਿੱਤਾ ਅਤੇ ਉਦੋਂ ਫਿਰ ਮੈਨੂੰ ਬਲੈਕਮੇਲ ਕਰਨਾ ਉਹਨੇ ਸ਼ੁਰੂ ਕਰ ਦਿੱਤਾ।
ਬਲੈਕਮੇਲ ਕਿਸ ਤਰ੍ਹਾਂ ਕਰਦੇ ਸੀ?
ਬਲੈਕਮੇਲ ਮਤਲਬ ਉਹਨਾਂ ਨੇ ਮੈਨੂੰ ਬਾਅਦ 'ਚੋਂ ਦੱਸਿਆ ਸੀਗਾ ਵੀ ਆਹ ਸਾਰੀਆਂ ਵੀਡੀਓਜ਼ ਵਗੈਰਾ ਉਹਨਾਂ ਕੋਲ ਹੈਗੀਆਂ ਆ, ਮੈਨੂੰ ਉਹਨਾਂ ਨੇ ਚੈਟ 'ਚ ਭੇਜੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਸੀਗਾ।
ਸੋਸ਼ਲ ਮੀਡੀਆ ਤੇ ਵੀ ਉਹਨਾਂ ਨੇ ਵੀਡੀਓਜ਼ ਵਾਇਰਲ ਕੀਤੀਆਂ?
ਹਾਂਜੀ, ਉਹਨਾਂ ਨੇ ਕੀਤੀਆਂ ਅਤੇ ਘਰ ਬਾਹਰ ਆ ਕੇ ਭੰਨ ਤੋੜ ਕਰਕੇ ਜਾਣੀ ਬਲੈਕਮੇਲ ਵੀ ਤੂੰ ਬਾਹਰ ਨਿਕਲ ਆ ਜਾ।
ਤੁਹਾਨੂੰ ਪਤਾ ਸੀ ਜਦੋਂ ਇਹ ਵੀਡੀਓਜ਼ ਵਗੈਰਾ ਇਸ ਤਰ੍ਹਾਂ ਬਣ ਰਹੀਆਂ ਸੀ?
ਨਹੀਂ, ਉਦੋਂ ਨਹੀਂ ਮੈਨੂੰ ਪਤਾ ਸੀ।
ਇਹ ਕੀ ਪਲੈਨਿੰਗ ਸੀ ਇਹ ਜਦੋਂ ਤੁਹਾਡੀ ਇਹ ਵੀਡੀਓ ਵਗੈਰਾ ਬਣੀ ਉਹਨਾਂ ਦੀ?
ਵੀ ਪਲੈਨਿੰਗ ਹੁਣ ਦੇਖੋ ਮੈਮ, ਮੈਂ ਕੁਛ ਨਹੀਂ ਕਹਿ ਸਕਦੀ ਵੀ ਕੀ ਉਹਨਾਂ ਦੇ ਮਾਇੰਡ 'ਚ ਚੱਲ ਰਿਹਾ ਸੀਗਾ, because ਉਹ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਵੀਡੀਓਜ਼ ਬਣ ਰਹੀਆਂ।
ਤੁਹਾਨੂੰ ਇਹ ਵੀਡੀਓਜ਼ ਵਾਇਰਲ ਹੁੰਦੀਆਂ ਕਿਵੇਂ ਪਤਾ ਲੱਗਦਾ?
ਮੈਨੂੰ ਸਾਡੇ ਰਿਲੇਟਿਵਸ ਤੋਂ ਜਾਂ ਫਰੈਂਡ ਸਰਕਲ 'ਚੋਂ ਪਤਾ ਲੱਗਾ ਸੀਗਾ, ਜਿੱਦਣ ਮੈਂ ਬਲੌਕ ਕਰਕੇ ਆਪਣਾ ਕੰਟੈਕਟ ਨੰਬਰ ਵਗੈਰਾ ਸਾਰਾ ਚੇਂਜ ਕਰਤਾ ਸੀਗਾ, ਅਤੇ ਉਸ ਤੋਂ ਨੈਕਸਟ ਡੇ ਹੀ ਉਸ ਟਾਈਮ ਹੀ ਹੋ ਗਈ ਸੀਗੀ ਵਾਇਰਲ।
ਇਸ ਦੇ ਵਿੱਚ ਤੁਹਾਡੀ ਇੱਕ ਬੈਸਟ ਫਰੈਂਡ ਦਾ ਵੀ ਕਾਫੀ ਰੋਲ ਰਿਹਾ, ਉਹਨੇ ਹੀ ਸਾਰਾ ਇਹ ਕੰਮ ਘਰ ਖਰਾਬ ਕੀਤਾ ਹੈ, ਤੇ ਉਹਦੇ ਨਾਲ ਦੁਬਾਰਾ ਕੋਈ ਕੰਟੈਕਟ ਹੋਇਆ?
ਨਹੀਂ, ਮੇਰਾ ਉਹਦੇ ਨਾਲ ਦੁਬਾਰਾ ਕੋਈ ਕੰਟੈਕਟ ਨਹੀਂ ਹੈਗਾ, ਬਟ ਉਹਦੇ ਕੰਟੈਕਟ 'ਚ ਹੈਗੀ ਆ ਉਹ ਹਜੇ ਤੱਕ ਵੀ। ਅਤੇ ਮੇਰੇ 'ਤੇ ਐਲੀਗੇਸ਼ਨ ਲੱਗ ਰਹੇ ਸੀਗੇ ਕਿ ਹਾਂਜੀ, ਇਹਦੀ ਬੈਸਟ ਫਰੈਂਡ ਨੇ ਦੱਸਿਆ ਸੀਗਾ ਵੀ ਚੀਟ ਕੀਤਾ, ਅਤੇ ਹਾਲਾਂਕਿ ਮੈਂ ਕੋਈ ਚੀਟ ਨਹੀਂ ਕੀਤਾ। ਮੇਰੇ ਕੋਲ ਸਾਰੇ ਪ੍ਰੂਫ ਹਜੇ ਵੀ ਹੈਗੇ ਆ ਵੀ ਜਦੋਂ ਇਹਨੇ ਮੇਰੀ ਬੈਸਟ ਫਰੈਂਡ ਨਾਲ ਚੀਟ ਕੀਤਾ ਸੀ, ਤਾਂ ਕਰਕੇ ਮੈਂ ਪਿੱਛੇ ਹਟੀ ਸੀ।
ਤੁਸੀਂ ਦੇ ਨਾਲ ਪੂਰੀ ਤਰ੍ਹਾਂ ਲਾਇਲ ਸੀਗੇ?
ਹਾਂਜੀ, ਬਿਲਕੁਲ, ਕਿਉਂਕਿ ਮੇਰੇ ਘਰੇ ਵੀ ਪਤਾ ਸੀਗਾ ਹੈ ਨਾ ਵੀ ਓਬਵੀਅਸਲੀ ਇੱਕ ਤਰ੍ਹਾਂ ਦੀ ਇੱਜ਼ਤ ਸੀਗੀ ਉਹ।
ਫਾਦਰ ਤੁਹਾਡੇ ਐਗਰੀ ਸੀ ਵਿਆਹ ਦੇ ਲਈ?
ਹਾਂਜੀ, ਮੇਰੇ ਫਾਦਰ ਵੀ ਐਗਰੀ ਸੀਗੇ, ਉਹਨਾਂ ਦੇ ਮਦਰ ਫਾਦਰ, ਉਹਨਾਂ ਦੇ ਗ੍ਰੈਂਡ ਪੇਰੈਂਟਸ, ਉਹਨਾਂ ਦੀ ਸਿਸਟਰਸ ਤਿੰਨ ਆ ਆਪਦੀਆਂ ਵੀ, ਅਤੇ ਸਾਰੇ ਐਗਰੀ ਸੀ।
ਜਦੋਂ ਤੁਸੀਂ ਇਹ ਵੀਡੀਓ ਦੇਖੀ, ਉਸ ਤੋਂ ਬਾਅਦ ਮਨ ਤੇ ਹੋਇਆ ਵੀ ਮੈਂ ਬਹੁਤ ਗਲਤ ਸਟੈਪ ਚੁੱਕ ਲਿਆ ਇਸ ਨਾਲ ਵਿਆਹ ਕਰਾਉਣ ਬਾਰੇ ਸੋਚ ਕੇ?
ਹਾਂਜੀ, ਫਿਰ ਬਾਅਦ 'ਚੋਂ ਮੈਨੂੰ ਉਹਦੀ ਰਿਐਲਿਟੀ ਪਤਾ ਲੱਗੀ ਸੀਗੀ ਵੀ ਉਹਦਾ ਮਾਈਂਡਸੈਟ ਆਹ ਕੁਛ ਸੀਗਾ ਹੈ ਨਾ, ਵੀ ਜਸਟ ਇੱਕ ਫਿਜ਼ੀਕਲ ਤੱਕ ਸੀਗਾ, ਅਤੇ ਉਦੋਂ ਤਾਂ ਬਹੁਤ ਹਰਟ ਹੋਈ ਮੈਂ, ਡਿਪਰੈਸ਼ਨ 'ਚ ਬਹੁਤ ਜ਼ਿਆਦਾ ਸੀਗੀ ਅਤੇ ਮੇਰੇ ਇੱਥੇ ਲੁਧਿਆਣੇ DMC ਤੋਂ ਮੈਡੀਸਿਨ ਚੱਲੀ, ਐਡਮਿਟ ਰਹੀ ਮੈਂ 10 ਤੋਂ 15 ਦਿਨ ਹੈ ਨਾ। ਅਤੇ ਮੇਰੇ ਫਾਦਰ ਸਾਹਿਬ ਨੂੰ ਵੀ ਜਦੋਂ ਵੀਡੀਓਜ਼ ਦਾ ਪਤਾ ਲੱਗਾ ਸੀਗਾ, ਅਤੇ ਉਦੋਂ ਡੈਡੀ ਦੇ ਵੀ ਸੇਮ ਮੈਡੀਸਿਨ ਚੱਲਦੀ ਸੇਮ ਡਾਕਟਰ ਤੋਂ।
ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਮਨ ਦੇ ਵਿੱਚ ਇਹ ਆਉਂਦਾ ਵੀ ਮੈਨੂੰ ਪੇਰੈਂਟਸ ਨੇ ਆਜ਼ਾਦੀ ਦਿੱਤੀ ਸੀ, ਮੈਂ ਆਜ਼ਾਦੀ ਦਾ ਗਲਤ ਫਾਇਦਾ ਚੱਕ ਲਿਆ।
ਨਹੀਂ, ਆਜ਼ਾਦੀ ਦਾ ਦੇਖੋ, ਮੈਂ ਕੋਈ ਉਹਨਾਂ ਬੋਆਏਫਰੈਂਡ ਕਰਕੇ ਨਹੀਂ ਫਾਇਦਾ ਚੱਕਿਆ। ਇੱਕ ਤਰ੍ਹਾਂ ਦਾ ਮੇਰਾ ਉਹਨਾਂ ਇੰਗੇਜਮੈਂਟ ਕਹਿ ਲਓ ਰਿਸ਼ਤਾ ਹੋਇਆ ਸੀਗਾ, ਅਤੇ ਤਾਂ ਕਰਕੇ ਸਾਡਾ ਘਰਾਂ ਪਰਿਵਾਰਾਂ ਦੀ ਦੋਨਾਂ ਹੀ ਸਹਿਮਤੀ ਸੀਗੀ, ਅਤੇ ਇਸ 'ਚ ਆਜ਼ਾਦੀ ਕਹਿ ਲਓ ਵੀ ਕਹਿ ਨਹੀਂ ਸਕਦੇ ਵੀ ਆਜ਼ਾਦੀ ਦਾ ਫਾਇਦਾ ਚਲੋ ਕਈਆਂ ਨੂੰ ਲੱਗੂਗਾ, ਬਟ ਹੈ ਨਾ ਵੀ ਮੇਰਾ ਬਟ ਉਹਨਾਂ ਸਾਰਾ ਕੁਛ ਹੋਇਆ ਸੀਗਾ, ਮੈਨੂੰ ਇਹੀ ਟਰਸਟ ਸੀਗਾ ਵੀ ਉਹਨਾਂ ਹੀ ਹੋਣਾ।
ਲੋਕ ਤਾਂ ਇਹ ਵੀ ਕਹਿੰਦੇ ਆ, ਜਿਹੜੇ ਤੁਹਾਡੀ ਵੀਡੀਓਜ਼ ਥੱਲੇ ਕਮੈਂਟ ਆਉਂਦੇ ਆ ਵੀ ਮੁੰਡੇ ਨੇ ਵਾਇਰਲ ਕੀਤੀ, ਕਿਤੇ ਨਾ ਕਿਤੇ ਕੁੜੀ ਦੀ ਵੀ ਗਲਤੀ ਹੋਊਗੀ ਤੁਹਾਡੀ, ਕਿਤੇ ਤੁਸੀਂ ਆਪਣੀ ਗਲਤੀ ਮੰਨਦੇ ਹੋ?
ਹਾਂਜੀ, ਮੈਂ ਗਲਤੀ ਮੰਨਦੀ ਵੀ ਮੈਂ ਉਹ 'ਤੇ ਟਰਸਟ ਕੀਤਾ। ਮੈਂ ਉਹ 'ਤੇ ਟਰਸਟ ਤਾਂ ਕੀਤਾ ਵੀ ਚਲੋ ਵੀ ਫਿਊਚਰ 'ਚ ਸਾਰਾ ਕੁਛ ਉਹਨਾਂ ਹੀ ਹੋਣਾ ਆ, ਵੀ ਵਿਆਹ ਹੋਣਾ ਆ, ਐਵਰੀਥਿੰਗ ਹੈ ਨਾ। ਬਟ ਮੈਂ ਗਲਤੀ ਮੰਨਦੀ ਹਾਂ ਵੀ ਮੈਂ ਉਹ 'ਤੇ ਟਰਸਟ ਕੀਤਾ ਅਤੇ ਉਹਨੇ ਬ੍ਰੇਕ ਕੀਤਾ ਜੋ ਵੀ।
ਇਹ ਮੁਲਾਕਾਤ ਤੁਹਾਡੀ ਕਿਵੇਂ ਹੁੰਦੀ ਹੈ?
ਮੁਲਾਕਾਤ ਸਾਡੀ, ਅਸੀਂ ਇੱਕ ਵਾਰੀ ਟਰੈਕਟਰ ਲਿਆ ਸੀਗਾ ਅਤੇ ਉੱਥੇ ਇਹਦੀ ਫੈਮਿਲੀ ਆਈ ਸੀਗੀ, ਟਰੈਕਟਰ ਵਾਲਿਆਂ ਨੇ ਛੋਟੀ ਜਿਹੀ ਪਾਰਟੀ ਔਰਗਨਾਈਜ਼ ਕੀਤੀ ਸੀਗੀ ਅਤੇ ਉੱਥੇ ਹੀ ਹੋਈ ਸੀਗੀ ਮੁਲਾਕਾਤ। ਪਹਿਲੀ ਵਾਰੀ ਦੇਖਿਆ ਸੀ, ਫਿਰ ਇਹਨੇ ਮੈਨੂੰ ਅਪਰੋਚ ਕੀਤਾ ਸੀ Instagram 'ਤੇ।
ਤੁਹਾਨੂੰ ਲੱਗਦਾ ਵੀ ਅੱਜ ਕੱਲ੍ਹ ਆਪਾਂ ਬੇਸ਼ੱਕ ਆਧੁਨਿਕ ਜ਼ਮਾਨੇ 'ਚ ਆ, ਜਿਹੜਾ ਸੋਸ਼ਲ ਮੀਡੀਆ ਦਾ ਪਿਆਰ ਹੈ ਇਹ ਸਿਰਫ ਇੱਕ ਸਰੀਰਕ ਤੌਰ ਦੇ ਉੱਤੇ ਹੀ ਰਹਿ ਗਿਆ, ਇਸ ਤੋਂ ਬਾਅਦ ਇਹ ਪਿਆਰ ਅੱਗੇ ਨਹੀਂ ਵੱਧਦਾ?
ਮੇਰੇ ਹਿਸਾਬ ਨਾਲ ਤਾਂ ਵੀ ਲੋਇਲਟੀ ਹੈ ਨਹੀਂ ਗੀ ਹੁਣ, ਵੀ ਸਾਰਾ ਕੁਛ ਫੇਕ ਹੀ ਆ ਵੀ, ਕਿਉਂਕਿ ਮੈਨੂੰ ਵੀ ਬਹੁਤ ਸ਼ੋਅ ਕੀਤਾ ਗਿਆ ਵੀ ਹਾਂ ਬਹੁਤ ਪਿਆਰ ਆ, ਵੀ ਬਹੁਤ ਲੋਇਲ ਆ ਮੈਂ, ਬਟ ਜਦੋਂ ਮੇਰੇ ਮੂਹਰੇ ਪ੍ਰੂਫ ਆਏ ਸੀਗੇ ਤਾਂ ਫਿਰ ਮੈਂ ਵੀ ਇੱਕ ਵਾਰ ਸ਼ੌਕ ਹੋ ਗਈ ਸੀਗੀ ਵੀ ਕੋਈ ਲੋਇਲਟੀ ਨਹੀਂ ਹੈਗੀ, ਵੀ ਤੁਸੀਂ ਬਾਹਰੋਂ ਫੇਕ ਆ, ਅਤੇ ਮਤਲਬ ਕੁਛ ਵੀ ਸਮਝ ਨਹੀਂ ਆਈ ਸੀਗੀ ਉਸ ਟਾਈਮ ਵੀ ਕੀ ਹੋ ਰਿਹਾ।
ਤੁਸੀਂ ਇੱਕ ਪੜ੍ਹੇ ਲਿਖੇ ਕੁੜੀ ਹੋ, ਮਾਡਰਨ ਕੁੜੀ ਹੋ, ਜਦੋਂ ਤੁਹਾਨੂੰ ਪਹਿਲੀ ਵਾਰੀ ਟੌਰਚਰ ਕੀਤਾ, ਦੂਜੀ ਵਾਰੀ ਟੌਰਚਰ ਕੀਤਾ, ਤੁਸੀਂ ਐਕਸ਼ਨ ਨਹੀਂ ਲਿਆ?
ਜਦੋਂ ਇਹਨੇ ਪਹਿਲੀ ਵਾਰੀ ਟੌਰਚਰ ਕੀਤਾ ਸੀਗਾ, ਇਹ ਘਰਾਂ ਬਾਹਰ ਆ ਕੇ ਕੈਮਰੇ ਤੋੜ ਕੇ ਗਿਆ ਸੀਗਾ ਤੇ ਗੇਟ ਵਗੈਰਾ ਕਿਰਪਾਨਾਂ ਮਾਰ ਕੇ ਤੇ ਵੈਪਨ ਨਾਲ ਫਾਇਰਿੰਗ ਕਰਕੇ ਗਿਆ ਸੀਗਾ।
ਕਾਰਨ ਕੀ ਸੀਗਾ ਉਹ ਸਭ ਕੁਝ ਕਰਨ ਦਾ?
ਵੀ ਆਹੀ ਵੀ ਹਾਂ, ਤੂੰ ਮੇਰੇ ਨਾਲ ਮਿਲਣ ਨਾ ਤੱਕ ਰੱਖ, ਵੀ ਬਸ ਮਿਲਦੀ ਰਹਿ ਮੈਨੂੰ ਤੇ ਵਿਆਹ ਵਗੈਰਾ ਵਾਲਾ ਕੁਛ ਨਹੀਂ ਹੈਗਾ।
ਜੇ ਤੁਸੀਂ ਕਿਹਾ ਵੀ ਜਦੋਂ ਤੁਹਾਡੀ ਪਹਿਲੀ ਵਾਰੀ ਫਰੈਂਡਸ਼ਿਪ ਹੁੰਦੀ ਹੈ, ਤੁਸੀਂ ਅਗਰ ਵਿਆਹ ਤੱਕ ਗੱਲ ਤੁਹਾਡੇ ਪੇਰੈਂਟਸ ਤੱਕ ਪਹੁੰਚਦੀ ਹੈ, ਉਹ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਇੱਦਾਂ ਫਿਜ਼ੀਕਲ ਰਿਲੇਸ਼ਨ ਬਣਾ, ਤੁਸੀਂ ਮਨਾ ਕੀਤਾ?
ਹਾਂਜੀ, ਮੈਂ ਮਨਾ ਕੀਤਾ ਸੀਗਾ, ਬਟ ਉਹਨੇ ਮੇਰੇ ਨਾਲ ਟਰਸਟ ਹੀ ਇੰਨਾ ਕੁ ਬਣਾ ਲਿਆ ਸੀਗਾ ਵੀ ਹਾਂ, ਆਪਣਾ ਸਾਰਾ ਕੁਝ ਹੋਇਆ ਆ, ਵੀ ਇਨ ਫਿਊਚਰ ਵੀ ਆਪਾਂ ਇਕੱਠੇ ਰਹਿਣਾ, ਵੀ ਮੈਂ ਆਪਣੇ ਪੇਰੈਂਟਸ ਨਾਲ ਤੇਰੀ ਗੱਲ ਕਰਾਈ ਆ, ਤੇਰੇ ਪੇਰੈਂਟਸ ਨਾਲ ਮੈਂ ਗੱਲ ਕੀਤੀ ਆ, ਵੀ ਇੱਦਾਂ ਦਾ ਕੁਛ ਰਹਿ ਹੀ ਨਹੀਂ ਗਿਆ ਹੈਗਾ ਵੀ ਜਿਹ 'ਚ ਸ਼ੋਰਿਟੀ ਨਾ ਹੋਵੇ ਨਾ।
ਜਦ ਤੁਹਾਨੂੰ ਪਤਾ ਸੀ ਵੀ ਤੁਹਾਡਾ ਵਿਆਹ ਹੋ ਜਾਣਾ, ਫਿਰ ਤੁਸੀਂ ਫਿਜ਼ੀਕਲ ਰਿਲੇਸ਼ਨ ਵਾਲੇ ਸਟੈਪ ਤੱਕ ਕਿਉਂ ਪਹੁੰਚੇ?
ਉਹਨੇ ਮੈਨੂੰ ਟਰਸਟ ਹੀ ਇੰਨਾ ਕੁ ਦਵਾਇਆ ਸੀਗਾ ਵੀ ਵਿਆਹ ਹੋਣਾ ਹੀ ਹੋਣਾ ਆ, ਵੀ ਤੂੰ ਜੇ ਆਪਾਂ ਹੋ ਵੀ ਜਾਵਾਂਗੇ ਤਾਂ ਕੋਈ ਏਡਾ ਇਸ਼ੂ ਨਹੀਂ ਹੈਗਾ।
ਚਲੋ ਕੋਈ ਨਹੀਂ, ਹੁਣ ਜਦੋਂ ਇਹ ਸਭ ਕੁਝ ਵਾਇਰਲ ਹੋਇਆ, ਪੇਰੈਂਟਸ ਨੇ ਹੁਣ ਕਿਸ ਤਰ੍ਹਾਂ ਸਾਥ ਦਿੱਤਾ?
ਪੇਰੈਂਟਸ ਨੇ ਕਾਫੀ ਸਪੋਰਟ ਕੀਤੀ ਹੁਣ, ਤੇ ਪਹਿਲਾਂ ਤਾਂ Instagram ਵਗੈਰਾ 'ਤੇ ਸਾਰਿਆਂ ਨੇ ਟਰੋਲ ਕੀਤਾ, ਪੇਰੈਂਟਸ ਸਾਰੇ, ਮਤਲਬ ਰਿਲੇਟਿਵਸ ਵੀ, ਫਰੈਂਡ ਸਰਕਲ ਵੀ, ਸਾਰੇ ਡਿਪਰੈਸ਼ਨ 'ਚ ਹੀ ਸੀ ਵੀ ਹਾਂ, ਸ਼ੌਕ ਸੀਗੇ ਇੱਕਦਮ ਵੀ ਯਾਰ ਜਿੰਨਾ ਕੁ ਟਰੋਲ ਹੋਈ ਮੈਂ ਹੈ ਨਾ। ਬਟ ਹੁਣ ਸਾਰੇ ਪ੍ਰੂਫ ਬਾਹਰ ਆਉਣ ਨਾਲ ਸਾਰਿਆਂ ਨੇ ਸਪੋਰਟ ਕੀਤੀ ਅਤੇ ਤਾਂ ਕਰਕੇ ਬਹੁਤ ਬੈਟਰ ਆ ਹੁਣ, ਅਤੇ ਹੁਣ ਹਿੰਮਤ ਜਿਹੀ ਆ ਰਹੀ ਆ ਵੀ ਹਾਂ, ਮੈਂ ਲੜਾਂਗੀ ਇਸ ਲਈ।
ਉਸ ਤੋਂ ਬਾਅਦ ਉਸਦੀ ਫੈਮਿਲੀ ਨਾਲ, ਕੋਈ ਰਿਸ਼ਤੇਦਾਰ ਨਾਲ, ਕੋਈ ਉਸ ਸਹੇਲੀ ਨਾਲ ਗੱਲ ਹੋਈ ਹੈ ਤੁਹਾਡੀ?
ਨਹੀਂ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਜਾਂ ਕੋਈ ਬਲੈਕਮੇਲ ਦੁਬਾਰਾ ਕੀਤਾ ਹੋਵੇ, ਜੇ ਤੂੰ ਐਕਸ਼ਨ ਲਿਆ, ਪੁਲਿਸ ਕੋ ਗਈ, ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ?
ਨਹੀਂ, ਇੱਦਾਂ ਦਾ ਤਾਂ ਨਹੀਂ ਕੁਛ ਹੋਇਆ। ਮੈਂ ਦਿੱਤੀ ਆ ਪੁਲਿਸ 'ਚ ਕੰਪਲੇਂਟ ਅਤੇ I hope ਕਿ ਉਹ ਜ਼ਰੂਰ ਉੱਥੇ ਸੁਣਵਾਈ ਹੋਊਗੀ ਹੁਣ, ਅਤੇ ਮੇਰੀ ਰਿਕੁਐਸਟ ਆ ਪੁਲਿਸ ਆਫਿਸਰਸ ਨੂੰ ਵੀ ਅਤੇ CM Bhagwant Mann ਸਾਹਿਬ ਨੂੰ ਵੀ ਕਿ ਸੁਣਵਾਈ ਕੀਤੀ ਜਾਵੇ ਅਤੇ ਇਨਸਾਫ ਦਿਵਾਇਆ ਜਾਵੇ।
ਇੱਕ ਕੁੜੀ ਹੋਣ ਦੇ ਨਾਤੇ ਇਸ ਘਟਨਾ ਤੋਂ ਬਾਅਦ ਮੁੰਡਿਆਂ ਤੇ ਯਕੀਨ ਉੱਠ ਗਿਆ?
ਬਿਲਕੁਲ ਉੱਠ ਗਿਆ, ਵੀ ਇੱਕ ਬੋਆਏਫਰੈਂਡ ਤਾਂ ਚਲੋ ਛੱਡੋ, ਵੀ ਇੱਕ ਮੰਗੇਤਰ ਨੇ ਇੱਦਾਂ ਕੀਤਾ ਹੈ ਨਾ, ਵੀ ਧੋਖਾ ਦਿੱਤਾ, ਅਤੇ ਹੁਣ ਕੀ ਯਕੀਨ ਕਿਸੇ 'ਤੇ ਕਰਨਾ।
ਜਦੋਂ ਇਹ ਵਾਇਰਲ ਹੋਈ, ਤੁਹਾਡੇ ਪੇਰੈਂਟਸ ਨੇ ਗੱਲ ਕੀਤੀ ਸੀ ਉਹਦੀ ਫੈਮਿਲੀ ਨਾਲ ਵੀ ਇਹ ਤੁਹਾਡਾ ਮੁੰਡਾ ਕੀ ਕਰਦਾ ਪਿਆ?
ਨਹੀਂ, ਉਹਨਾਂ ਨੇ ਕੋਈ ਕੰਟੈਕਟ ਨਹੀਂ ਰੱਖਿਆ ਸੀ ਸਾਡੇ ਨਾਲ, ਇੱਕ ਦੂਜੇ ਨੂੰ ਮਤਲਬ ਬਲੋਕ ਹੀ ਸੀਗੇ।
ਉਹਦੀ ਫੈਮਿਲੀ ਨੇ ਵੀ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਨਹੀਂ, ਉਹਦੀ ਫੈਮਿਲੀ ਉਹਦੀ ਸਪੋਰਟ ਕਰਦੀ ਆ।
ਹੁਣ ਵੀ ਕਰਦੀ ਹੈ?
ਮੇਰੇ ਹਿਸਾਬ ਨਾਲ ਕਰਦੀ ਆ, because police ਵਗੈਰਾ ਮੂਹਰੇ ਵੀ ਸਾਨੂੰ ਪਤਾ ਲੱਗਾ ਸੀਗਾ ਵੀ ਉਹਦੀ ਫੈਮਿਲੀ ਸਪੋਰਟ ਕਰਦੀ ਆ। ਬਾਕੀ ਉਹਦੀਆਂ ਆਪ ਤਿੰਨ ਭੈਣਾਂ ਆ, ਉਹ ਮੇਰੇ ਸਤਿਕਾਰਯੋਗ ਆ ਅੱਜ ਵੀ, ਅਤੇ ਮੈਂ ਉਹਨਾਂ ਦੀ ਅੱਜ ਵੀ ਰਿਸਪੈਕਟ ਕਰਦੀ ਹਾਂ।
ਸੋਸ਼ਲ ਮੀਡੀਆ ਦੀ ਜਿਹੜੀ ਸਨੈਪਚੈਟ ਦੀ ਚੈਟ ਵਾਇਰਲ ਹੋਈ ਹੈ, ਉਹ ਕਹਿੰਦੇ ਆ ਤੁਸੀਂ ਕੀਤੀ ਹੈ?
ਹਾਂਜੀ, ਮੇਰੇ ਵੱਲੋਂ ਹੀ ਹੋਈ ਆ ਉੱਦਾਂ, ਬਟ ਮੈਂ ਪ੍ਰੂਫ ਉਹ ਸਾਰੇ ਰੀਅਲ ਆ, ਬਟ ਉਹ ਪੇਜਿਸ ਵਾਲਿਆਂ ਕੋਲ ਕਿੱਦਾਂ ਗਈ, ਕਿੱਦਾਂ ਨਹੀਂ, ਉਹ ਮੈਨੂੰ ਨਹੀਂ ਪਤਾ, because ਮੇਰੇ ਤੋਂ ਜਿਹੜਾ ਕੋਈ ਮੰਗਦਾ ਸੀ ਮੈਂ ਭੇਜਦੀ ਸੀ ਪ੍ਰੂਫ।
ਮਨ ਦੇ ਵਿੱਚ ਹੁਣ ਇਹ ਆਉਂਦਾ ਵੀ ਇੰਨਾ ਕੁਝ ਮੇਰੇ ਨਾਲ ਹੋ ਗਿਆ, ਅੱਗੇ ਮੇਰਾ ਫਿਊਚਰ ਕੀ ਹੋਊਗਾ, ਅੱਗੇ ਮੈਂ ਕੀ ਕਰੂੰਗੀ, ਕੋਈ ਮੁੰਡਾ ਮੇਰੇ ਨਾਲ ਵਿਆਹ ਕਰਾਊਗਾ?
ਹਾਂਜੀ, ਬਿਲਕੁਲ, ਇਹ ਸਭ ਕੁਛ ਤਾਂ ਮਨ 'ਚ ਚੱਲਦਾ ਹੈ ਵੀ ਹੁਣ ਲਾਈਫ ਸਾਰੀ ਖਰਾਬ ਹੋ ਗਈ ਆ। ਕਾਫੀ ਵਾਰੀ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਨਾ, ਵੀ ਟਰਾਈ ਕੀਤਾ, ਬਟ ਜਿੱਦਾਂ ਮੇਰੇ ਮਦਰ ਹੈ ਨਹੀਂ ਗੇ, 2013 'ਚ ਡੈਥ ਹੋ ਗਈ ਸੀ, ਮੈਂ ਬਹੁਤ ਛੋਟੀ ਸੀ ਉਦੋਂ, ਅਤੇ ਇਕੱਲੇ ਫਾਦਰ ਸਾਹਿਬ ਹੀ ਆ, ਅਤੇ ਫਾਦਰ ਸਾਹਿਬ ਦਾ ਜਦੋਂ ਫੇਸ ਮੂਹਰੇ ਆ ਜਾਂਦਾ ਫਿਰ ਉਹ ਹਿੰਮਤ ਨਹੀਂ ਪੈਂਦੀ।
ਧੰਨ ਆ ਉਹ ਪਿਓ ਜਿਹੜਾ ਅੱਜ ਵੀ ਤੁਹਾਡੀ ਇੰਨੀ ਸਪੋਰਟ ਕਰ ਰਿਹਾ, ਹਰ ਇੱਕ ਜਗ੍ਹਾ ਤੇ ਤੁਹਾਨੂੰ ਲੈ ਕੇ ਜਾ ਰਿਹਾ। ਦੇਣਾ ਦੇ ਦੋਗੇ ਇਸ ਫਾਦਰ ਦਾ?
ਨਹੀਂ, ਮੈਂ ਕਦੇ ਨਹੀਂ ਦੇ ਸਕਦੀ। ਮੈਂ ਕਦੇ ਵੀ ਉਹ ਅਹਿਸਾਨ ਨਹੀਂ ਚੁਕਾ ਸਕਦੀ ਵੀ ਅੱਜ ਫਾਦਰ ਸਾਹਿਬ ਮੇਰੇ ਨਾਲ ਆ, ਤੁਸੀਂ ਹੁਣ ਵੀ ਦੇਖ ਸਕਦੇ ਆ ਵੀ ਫਾਦਰ ਸਾਹਿਬ ਤੇ।
ਕਿਉਂਕਿ ਪੰਜਾਬ 'ਚ ਜੇ ਕਿਸੇ ਧੀ ਭੈਣ ਦੀ ਇੱਜ਼ਤ ਨਾਲ ਇਦਾਂ ਹੋ ਜੇ ਨਾ, ਮਾਂ ਪਿਓ ਉਸ ਧੀ ਨੂੰ ਮਾਰ ਦਿੰਦੇ ਆ, ਕਹਿੰਦੇ ਆ ਇਹ ਸਾਡੇ ਘਰ ਜੰਮਣੀ ਨਹੀਂ ਸੀ ਚਾਹੀਦੀ। ਕਦੀ ਇਦਾਂ ਦੇ ਲਫ਼ਜ਼ ਸੁਣਨ ਨੂੰ ਮਿਲੇ?
ਨਹੀਂ, ਇੱਦਾਂ ਦੇ ਨਹੀਂ, because ਮੇਰੇ ਕੋਲ ਸਾਰੇ ਪ੍ਰੂਫ ਸੀਗੇ ਅਤੇ ਮੇਰੇ ਪੇਰੈਂਟਸ ਨੂੰ ਪਤਾ ਸੀ ਵੀ ਕੌਣ ਗਲਤ ਸੀ, ਕੌਣ ਸਹੀ ਸੀਗਾ। ਅਤੇ ਮੇਰੇ ਕੋਲ ਜਿਹੜੇ ਤੁਸੀਂ ਵੀ ਪ੍ਰੂਫ ਦੇਖੇ ਆ ਸਾਰੇ, ਜਿੱਦਾਂ ਮੈਨੂੰ ਉਹਨੇ ਬਲੈਕਮੇਲ ਕੀਤਾ, ਘਰਾਂ ਬਾਹਰ ਆਇਆ, ਅਤੇ ਉਦੋਂ ਫੈਬਰਰੀ 'ਚ ਅਸੀਂ ਕੰਪਲੇਂਟ ਦਿੱਤੀ ਸੀ, ਉਦੋਂ ਤਾਂ ਇਹਨਾਂ ਨੇ ਫਾਈਨੈਂਸ਼ਲੀ ਸਟੈਂਡ ਹੋ ਗਏ ਸੀਗੇ, ਇਹਨਾਂ ਨੇ ਕੰਪਲੇਂਟ ਰਜਿਸਟਰ ਵੀ ਨਹੀਂ ਹੋਣ ਦਿੱਤੀ ਸੀਗੀ ਨੂਰਮਹਿਲ ਥਾਣੇ 'ਚ।
ਤੁਹਾਡੀ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਹੁਣ ਕੀਤਾ ਆ ਸਟਾਰਟ ਆਪਣਾ ਪ੍ਰੋਸੀਜਰ ਅਤੇ ਹੋਪਫੁਲੀ ਸਾਰਾ ਕੁਛ ਸਟੈਪ ਲਏ ਜਾਣਗੇ ਅਗੇਂਸਟ ਇਹਨਾਂ ਦੇ।
ਅੱਗੇ ਕਿਸੇ ਮੁੰਡੇ ਤੇ ਯਕੀਨ ਕਰੋਗੇ?
ਨਹੀਂ, ਅੱਜ ਤੋਂ ਬਾਅਦ ਤਾਂ ਕਦੇ ਨਹੀਂ, ਹੁਣ ਨਹੀਂ।
ਲਵ ਮੈਰਿਜ ਕਹਿੰਦੇ ਅੱਜ ਦੇ ਜ਼ਮਾਨੇ 'ਚ ਆਮ ਗੱਲ ਹੋ ਗਈ ਹੈ, ਪਰ ਜੋ ਤੁਹਾਡੇ ਨਾਲ ਹੋਇਆ, ਲਵ ਮੈਰਿਜ ਤੋਂ ਵਿਸ਼ਵਾਸ ਉੱਠਿਆ ਜਾਂ ਨਹੀਂ?
ਬਿਲਕੁਲ, ਹੁਣ ਤਾਂ ਕੋਈ ਯਕੀਨ ਟਰਸਟ ਰਿਹਾ ਹੀ ਨਹੀਂ ਨਾ ਕਿਸੇ 'ਤੇ।
ਚਾਰੇ ਪਾਸਿਓਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹੋ ਵੀ ਮੈਂ ਇੱਕ ਨਿੱਕੀ ਜਿਹੀ ਗਲਤੀ ਕਿਉਂ ਕਰ ਬੈਠੀ?
ਹਾਂਜੀ, ਬਟ ਹੁਣ ਆਹ ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਸਪੋਰਟ ਕੀਤੀ, ਉਸ ਕਰਕੇ ਮੈਂ ਅੱਜ ਇੱਥੇ ਖੜ੍ਹੀ ਹਾਂ ਅਤੇ ਮੈਂ ਠੀਕ ਹਾਂ ਅੱਗੇ ਨਾਲੋਂ। ਮੈਂ ਉਹਨਾਂ ਸਾਰਿਆਂ ਦਾ thank you ਕਹਿਣਾ ਚਾਹੂੰਗੀ ਅਤੇ ਵੀ ਇੰਨੀ ਸਪੋਰਟ ਕਰਨ ਲਈ, ਨਹੀਂ ਤਾਂ ਵੀ ਅੱਜ ਮੈਂ ਇੱਥੇ ਹੋਣਾ ਨਹੀਂ ਸੀਗਾ।
ਡਿਪਰੈਸ਼ਨ ਦੀ ਹੁਣ ਵੀ ਦਵਾਈ ਖਾਂਦੇ ਹੋ?
ਹਾਂਜੀ, ਮੇਰੀ ਚੱਲਦੀ ਆ।
ਫਾਦਰ ਸਾਹਿਬ ਵੀ ਖਾਂਦੇ ਨੇ?
ਹਾਂਜੀ, ਸੇਮ ਡਾਕਟਰ ਤੋਂ ਸੇਮ ਮੈਡੀਸਨ।
ਕਦੀ ਕਮਰੇ ਦੇ ਵਿੱਚ ਇਕੱਲੇ ਬੈਠ ਕੇ ਸੋਚਦੇ ਹੋ, ਰੋਂਦੇ ਹੋ?
ਹਾਂਜੀ, ਆਲਮੋਸਟ ਸਾਰਾ ਦਿਨ ਵੀ, ਰਾਤ ਵੀ, ਵੀ ਇਕੱਲੇ ਲੌਕ ਕਰਕੇ ਵੀ ਬਾਹਰ ਨਿਕਲਣਾ, ਕਿਸੇ ਨੇ ਪਛਾਣ ਲੈਣਾ ਆ, ਵੀ ਉਹੀ ਗੱਲਾਂ ਉਹਨਾਂ ਨੇ ਦੇਖਿਆ ਆ ਸਾਰਾ ਕੁਝ, ਉਹਨਾਂ ਨੇ ਕਹਿਣਾ ਉਹੀ ਆ, ਵੀ ਉਹ ਸਾਰਾ ਕੁਛ ਇੱਕ ਵਾਰ ਹਿੱਟ ਕਰ ਜਾਂਦਾ ਆ।
ਸ਼ਹਿਰਾਂ ਦੇ ਵਿੱਚ ਕਹਿੰਦੇ ਗੱਲਾਂ ਦੱਬ ਜਾਂਦੀਆਂ, ਜਦੋਂ ਆਪਾਂ ਪਿੰਡਾਂ 'ਚ ਰਹਿੰਦੇ ਆ ਨਾ, ਉਦੋਂ ਗੱਲਾਂ 'ਚ ਬਹੁਤ ਛੇਤੀ ਉਹ ਲੋਕੀ ਚੱਕਦੇ ਆ। ਅੱਜ ਜਦ ਘਰੋਂ ਬਾਹਰ ਨਿਕਲਦੇ ਹੋ, ਲੋਕੀ ਗੱਲਾਂ ਕਰਦੇ ਨੇ, ਟਰੋਲ ਕਰਦੇ ਨੇ?
ਨਹੀਂ, ਹੁਣ ਜਿੱਦਾਂ ਪ੍ਰੂਫ ਸਾਹਮਣੇ ਆਉਣ ਨਾਲ, ਮੇਰੀ ਸਾਈਡ ਮੂਹਰੇ ਆਉਣ ਨਾਲ ਤਾਂ ਸਾਰੇ ਸਪੋਰਟ ਕਰ ਰਹੇ ਆ ਹੁਣ, ਅਤੇ ਉਹਨਾਂ ਕਰਕੇ ਮੈਂ ਅੱਜ ਤੁਰੀ ਫਿਰਦੀ ਹਾਂ, ਨਹੀਂ ਤਾਂ ਮੈਂ ਹੁਣ ਨੂੰ ਕਦੋਂ ਦੀ ਸੁਸਾਈਡ ਕਰ ਜਾਣਾ ਸੀ ਜੇ ਟਰੋਲਿੰਗ ਹੀ ਚੱਲਦੀ ਰਹਿੰਦੀ।
ਕੋਈ ਤਾਨਾ, ਕੋਈ ਮਿਹਣਾ ਅੱਜ ਵੀ ਜੋ ਦਿਲ ਦੇ ਵਿੱਚ ਰੜਕਦਾ ਹੋਵੇ ਕਿਸੇ ਦੇ ਮਾਰਿਆ ਕਿ ਮੈਂ ਗਲਤ ਵੀ ਨਹੀਂ ਸੀ, ਪਰ ਫਿਰ ਵੀ ਦੁਨੀਆ ਨੇ ਮੈਨੂੰ ਗਲਤ ਠਹਿਰਾਇਆ ਕਿਤੇ ਨਾ ਕਿਤੇ?
ਹਾਂਜੀ, ਸਾਰਿਆਂ ਨੇ ਕਰੈਕਟਰ ਜੱਜ ਕਰ ਲਿਆ ਸੀਗਾ, ਬਟ ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਉਹ ਮੇਰਾ ਲਾਈਕ ਅਸੀਂ ਮੰਗੇਤਰ ਸੀਗਾ ਉਹ ਮੇਰਾ, ਹੈ ਨਾ, ਅਤੇ ਘਰੇ ਇੱਕ ਦੂਜੇ ਦੇ ਆਉਣੀ ਜਾਣੀ ਸੀਗੀ, ਸਾਡੇ ਘਰੇ ਆ ਕੇ ਰੋਟੀ ਖਾਣੀ, ਮੈਂ ਉਹਨਾਂ ਦੇ ਜਾਣਾ, ਹੈ ਨਾ, ਅਤੇ ਬਟ ਉਹ ਸਾਰਿਆਂ ਨੇ ਇੱਕੋ ਜੱਜ ਕਰ ਲਿਆ ਸੀ ਵੀ ਕੁੜੀ ਗਲਤ ਆ। ਫਿਰ ਜਦੋਂ ਹੁਣ ਮੇਰੇ ਸਾਈਡ ਦੀ ਸਟੋਰੀ ਮੂਹਰੇ ਆ ਰਹੀ ਆ ਤਾਂ ਸਾਰੇ ਸਪੋਰਟ ਕਰ ਰਹੇ ਆ ਅਤੇ ਉਹਨਾਂ ਮੈਨੂੰ ਬਹੁਤ ਖੁਸ਼ੀ ਆ।
ਪਰ ਇਹ ਵੀ ਕਹਿੰਦੇ ਨਾ ਕਿ ਜਦੋਂ ਕੋਈ ਮੁੰਡਾ ਇਹ ਕਹਿ ਦੇ ਵੀ ਮੇਰੇ ਨਾਲ ਵਿਆਹ ਤੋਂ ਬਾਅਦ ਹੀ ਤੂੰ ਸਰੀਰਕ ਤੌਰ ਤੇ ਸੰਬੰਧ ਬਣਾ, ਉਹ ਮੁੰਡਾ ਕਦੀ ਵਿਆਹ ਤੱਕ ਨਹੀਂ ਪਹੁੰਚਦਾ ਹੈਗਾ। ਤੇ ਤੁਸੀਂ ਇੱਕ ਮਾਡਰਨ ਕੁੜੀ ਹੋ ਕੇ ਤੁਸੀਂ ਉਸ ਤੇ ਇੰਨਾ ਅੰਨਾ ਵਿਸ਼ਵਾਸ ਕਿਵੇਂ ਕਰ ਲਿਆ?
ਵਿਸ਼ਵਾਸ ਕਿਉਂਕਿ ਉਹਦੀ ਫੈਮਿਲੀ ਵੀ ਕਹਿ ਲਓ ਇੱਕ ਦੂਜੇ ਦੇ ਅਸੀਂ ਆਉਂਦੇ ਜਾਂਦੇ ਸੀਗੇ ਨਾ, ਮੈਨੂੰ ਟਰਸਟ ਹੋ ਗਿਆ because ਮੇਰੇ ਦਿਲ ਦਿਮਾਗ 'ਚ ਕੋਈ ਚਲਾਕੀ ਨਹੀਂ ਸੀਗੀ ਉਹਦੇ ਪ੍ਰਤੀ।
ਉਹ ਚਲਾਕੀਆਂ ਖੇਡਦਾ ਰਿਹਾ।
ਹਾਂਜੀ, ਉਹ ਇੱਕ ਤਰ੍ਹਾਂ ਦਾ ਫਿਰ ਇਹੀ ਕਹਿ ਸਕਦੇ ਹਾਂ ਵੀ ਉਹਦਾ ਮਾਈਂਡਸੈਟ ਕੋਈ ਹੋਰ ਸੀਗਾ, ਮੇਰਾ ਕੁਛ ਹੋਰ ਸੀਗਾ।
ਉਹਦੇ ਦੋਸਤ ਜਿਹੜੇ ਉਸ ਟਾਈਮ ਤੋਂ ਉਹਦੇ ਨਾਲ ਸੀ, ਉਹਨਾਂ ਨਾਲ ਕੋਈ ਗੱਲ ਹੋਈ? ਉਹਦੀ ਫੈਮਿਲੀ ਨਾਲ ਜਾਂ ਉਹਨਾਂ ਨਾਲ ਕਿਸ ਤਰ੍ਹਾਂ ਦਾ ਕੋਈ ਸੰਪਰਕ ਹੋਇਆ?
ਨਹੀਂ, ਉਹਨਾਂ ਨਾਲ ਵੀ ਨਹੀਂ ਹੋਇਆ ਬਾਅਦ 'ਚੋਂ।
ਹੁਣ ਅੱਗੇ ਬਾਰੇ ਕੀ ਸੋਚਿਆ?
ਅੱਗੇ ਹੁਣ ਦੇਖਦੇ ਹਾਂ, ਪੁਲਿਸ 'ਤੇ ਤਾਂ ਮੈਨੂੰ ਪੂਰੇ ਆਸ ਆ ਵੀ ਕੋਈ ਨਾ ਕੋਈ ਸਟੈਪ ਜ਼ਰੂਰ ਲੈਣਗੇ ਉਹਨਾਂ ਦੇ ਅਗੇਂਸਟ, ਜੋ ਵੀ ਲੀਗਲੀ ਕਾਰਵਾਈ ਹੋਊਗੀ ਹੈ ਨਾ। ਅਤੇ ਬਾਕੀ ਦੇਖੋ, ਕੋਈ ਨਹੀਂ, ਤੁਹਾਨੂੰ ਅਪਡੇਟ ਕਰਾਂਗੇ, ਤੁਹਾਨੂੰ ਪਤਾ ਲੱਗ ਹੀ ਜਾਣਾ।
ਜਿਸ ਤਰ੍ਹਾਂ ਪਹਿਲਾਂ ਖੇਤਾਂ ਦੇ ਵਿੱਚ ਕੰਮ ਕਰਦੀ ਸੀ, ਆਪਣੇ ਪਿਤਾ ਦਾ ਸਹਾਰਾ ਬਣਦੀ ਸੀ, ਉਹ ਵਾਪਸ ਆਏਗੀ?
ਪਹਿਲਾਂ ਤਾਂ ਕੋਈ ਚਾਂਸ ਨਹੀਂ ਸੀਗਾ ਆਉਣ ਦਾ, ਬਟ ਹੁਣ ਮੈਂ ਕੱਲ੍ਹ ਆਪਣਾ ਪੇਜ ਐਕਟੀਵੇਟ ਕੀਤਾ ਆ Instagram 'ਤੇ, ਬਟ ਹਜੇ ਕੋਈ ਵੀ ਪੋਸਟ ਵਗੈਰਾ ਨਹੀਂ ਸ਼ੇਅਰ ਕੀਤੀ ਉਸ 'ਤੇ। ਅਤੇ ਜੇ ਇੱਦਾਂ ਹੀ ਸਾਰਿਆਂ ਦਾ, ਭੈਣਾਂ ਭਰਾਵਾਂ ਦਾ ਮੈਨੂੰ ਸਾਥ ਮਿਲਦਾ ਰਿਹਾ ਤਾਂ ਮੈਂ ਜ਼ਰੂਰ ਕਮਬੈਕ ਕਰੂੰਗੀ ਇੱਕ ਵਾਰੀ।
ਕਈ ਵਾਰ ਨਾ ਜਦੋਂ ਇਦਾਂ ਦਾ ਕੋਈ ਕੁੜੀ ਗਲਤ ਸਟੈਪ ਚੱਕ ਲੇ ਨਾ, ਰਿਸ਼ਤੇਦਾਰ ਵੀ ਬੰਦੇ ਨੂੰ ਜਿਉਣ ਨਹੀਂ ਦਿੰਦੇ, ਤਾਨੇ ਮਿਹਣੇ ਮਾਰਦੇ ਆ ਵੀ ਪੱਥਰ ਜੰਮਿਆ, ਅਸੀਂ ਤਾਂ ਤੈਨੂੰ ਕਿਹਾ ਸੀਗਾ, ਇਹਨੇ ਚੰਨ ਚਾੜ ਦੇਣਾ ਹੈ, ਕੁੜੀ ਨੂੰ ਇੰਨੀ ਆਜ਼ਾਦੀ ਕਿਉਂ ਦਿੱਤੀ? ਇਦਾਂ ਦੇ ਸ਼ਬਦ ਸੁਣੇ ਆ?
ਹਾਂਜੀ, ਇੱਕ ਟਾਈਮ 'ਤੇ ਸੁਣੇ ਆ, ਬਟ ਉਹੀ ਗੱਲ ਹੋ ਗਈ ਵੀ ਜਦੋਂ ਪ੍ਰੂਫ ਬਾਹਰ ਆਏ ਉਦੋਂ ਫਿਰ ਸਾਰੇ ਸਪੋਰਟ 'ਚ ਆ ਗਏ ਵੀ ਹਾਂਜੀ ਕੁੜੀ ਨੇ ਹੀ ਗਲਤ।
ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਤਾਨੇ ਮਿਹਣੇ ਮਾਰੇ, ਉਹ ਫੋਨ ਕਰਕੇ ਸਪੋਰਟ ਕੀਤੀ? ਕੀ ਹੁਣ ਕੀ ਕਹਿੰਦੇ ਨੇ ਉਹ?
ਹਾਂਜੀ, ਬਿਲਕੁਲ। ਹੁਣ ਤਾਂ ਉਹ ਪੂਰੇ ਨਾਲ ਸਾਥ ਦੇ ਰਹੇ ਆ, ਜਿੱਥੇ ਲੋੜ ਪੈਂਦੀ ਉੱਥੇ ਖੜ੍ਹ ਰਹੇ ਆ।
ਜੇ ਕੱਲ੍ਹ ਨੂੰ ਉਹ ਕਹਿੰਦੇ ਨੇ ਸਾਡੇ ਨਾਲ ਸਮਝੌਤਾ ਕਰ ਲਓ, ਸਮਝੌਤਾ ਕਰ ਲਓਗੇ?
ਕਿਹਨਾਂ ਨਾਲ?
ਜੇ ਤੁਹਾਨੂੰ ਕਹਿੰਦਾ ਸਾਡੇ ਨਾਲ ਸਮਝੌਤਾ ਕਰ ਲਓ, ਕਰ ਲਓਗੇ?
ਨਹੀਂ, ਹੁਣ ਨਹੀਂ ਕੋਈ ਸਮਝੌਤਾ ਰਿਹਾ, because ਜਿਹੜੀ ਆ ਹਰਕਤ ਹੀ ਕਰਤੀ, ਇੱਕ ਤਰ੍ਹਾਂ ਦਾ ਮੇਰਾ ਸਾਰੀ ਇੱਜ਼ਤ ਹੀ ਮਿੱਟੀ 'ਚ ਰੋਲ ਕੇ ਰੱਖਤੀ, ਤਾਂ ਇਹਦੇ ਪਿੱਛੇ ਕੋਈ ਸਮਝੌਤਾ ਨਹੀਂ ਬਚਿਆ।
ਕੁੜੀਆਂ ਦਾ ਦਿਲ ਬਹੁਤ ਨਰਮ ਹੁੰਦਾ, ਕੱਲ੍ਹ ਨੂੰ ਉਹ ਰੋਂਦਾ ਕੁਰਲਾਉਂਦਾ ਡਿੱਗਦਾ ਢਹਿੰਦਾ ਤੁਹਾਡੇ ਕੋਲ ਆ ਗਿਆ, ਅਸੈਪਟ ਕਰੋਗੇ ਉਸ ਨੂੰ?
ਨਹੀਂ, ਹੁਣ ਨਹੀਂ, ਕਿਉਂਕਿ ਹੁਣ ਕੋਈ ਰੀਜ਼ਨ ਹੀ ਨਹੀਂ ਹੈਗਾ ਅਸੈਪਟ ਕਰਨ ਦਾ।
ਜੇ ਉਹਨੇ ਕੱਲ੍ਹ ਨੂੰ ਕਹਿਤਾ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਅੱਜ ਹੀ ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਫਿਰ ਵੀ ਨਹੀਂ?
ਨਹੀਂ ਮੈਮ, ਦੇਖੋ ਜਿਹਨੇ ਹੁਣ ਇੱਜ਼ਤ ਹੀ ਆਪਣੇ ਹੱਥੀਂ ਮਿੱਟੀ ਕੀਤੀ ਆ, ਵੀ ਉਹਨਾਂ ਜੇ ਵਿਆਹ ਹੋ ਵੀ ਗਿਆ ਤਾਂ ਉਹ ਕੀ ਰਹਿ ਜਾਣਾ ਆ। ਬਾਕੀ ਇੱਦਾਂ ਦੇ ਤਾਂ ਕੋਈ ਹਜੇ ਖਿਆਲ ਨਹੀਂ ਹੈਗਾ, ਕੋਈ ਵਿਚਾਰ ਨਹੀਂ, ਅਤੇ ਨਾ ਮੈਨੂੰ ਲੱਗਦਾ ਨਹੀਂ ਮੈਂ ਐਕਸੈਪਟ ਕਰੂੰਗੀ ਉਹਨੂੰ ਦੁਬਾਰਾ।
ਪਰ ਕਿੰਨੀ ਸ਼ਰਮ ਵਾਲੀ ਗੱਲ ਹੈ ਉਸ ਮੁੰਡੇ ਲਈ ਵੀ ਜਿਹਦੇ ਆਪਦੇ ਘਰ ਭੈਣਾਂ ਹੋਣ ਤੇ ਉਹ ਦੂਜੇ ਦੀਆਂ ਧੀਆਂ ਭੈਣਾਂ ਨਾਲ ਇਦਾਂ ਕਰਦਾ।
ਹਾਂਜੀ, ਚਲੋ ਉਹਦੀਆਂ ਤਿੰਨ ਭੈਣਾਂ ਆ, ਇੱਧਰ ਦੀਆਂ ਵੀ ਤਿੰਨ ਭੈਣਾਂ ਆ, ਬਟ ਦੇ ਫੈਮਿਲੀ ਅੱਜ ਵੀ ਸਤਿਕਾਰਯੋਗ ਆ ਮੇਰੇ, ਅਤੇ ਮੈਂ ਰਿਸਪੈਕਟ ਕਰਦੀ ਹਾਂ ਉਹਨਾਂ ਦੀ, ਅਤੇ ਮੈਂ ਨਹੀਂ ਚਾਹੁੰਦੀ ਉਹਨਾਂ 'ਤੇ ਕੱਲ੍ਹ ਨੂੰ ਇੱਦਾਂ ਦਾ ਕੋਈ ਦੁੱਖ ਆਵੇ।
ਜਦੋਂ ਕੋਈ ਮਾਂ ਪਿਓ ਦਾ ਕੱਲਾ ਕੱਲਾ ਪੁੱਤ ਹੁੰਦਾ ਨਾ, ਤਾਂ ਮਾਂ ਪਿਓ ਇਹ ਕਹਿੰਦੇ ਸਾਡਾ ਪੁੱਤ ਕੱਲਾ ਕੱਲਾ ਸਹਾਰਾ ਹੈ, ਤੁਸੀਂ ਇਦਾਂ ਨਾ ਕਰੋ, ਸਾਡਾ ਜੇ ਪੁੱਤ ਨੂੰ ਕੱਲ੍ਹ ਨੂੰ ਕੁਛ ਹੋ ਗਿਆ ਅਸੀਂ ਕਿੱਧਰ ਜਾਵਾਂਗੇ। ਇਦਾਂ ਦੀ ਕੋਈ ਗੱਲ ਉਧਰੋਂ ਆਈ ਤਾਂ ਨਹੀਂ?
ਨਹੀਂ, ਇੱਦਾਂ ਦੀ ਕੋਈ ਨਹੀਂ ਆਈ।
ਅਖੀਰ ਦੇ ਵਿੱਚ ਪੰਜਾਬ ਦੀਆਂ ਕੁੜੀਆਂ ਦੇਸਾਂ ਪ੍ਰਦੇਸਾਂ ਦੇ ਵਿੱਚ ਵੀ ਜਾਂਦੀਆਂ ਨੇ, ਮਾਂ ਪਿਓ ਨੇ ਮੁੰਡਿਆਂ ਤੋਂ ਵੱਧ ਕੇ ਰੱਖੀਆਂ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਇਹੀ ਕਹੂੰਗੀ ਵੀ ਤੁਸੀਂ ਕਿਸੇ 'ਤੇ ਟਰਸਟ ਨਾ ਕਰੋ ਈਜ਼ੀਲੀ, ਵੀ ਇੱਥੇ ਹੁਣ ਕਿਸੇ 'ਤੇ ਭਰੋਸਾ ਨਹੀਂ ਕਰ ਸਕਦੇ ਆਪਾਂ, because ਜੋ ਕੁਛ ਅੱਜ ਕੱਲ੍ਹ ਚੱਲ ਰਿਹਾ ਆ, ਇਹ ਕਿਹੜੀ ਜਨਰੇਸ਼ਨ ਆ ਵੀ ਮੈਂ ਤਾਂ ਆਪ ਇੱਕ ਟਾਈਮ 'ਤੇ ਬਹੁਤ ਜ਼ਿਆਦਾ ਸ਼ੌਕ ਸੀਗੀ ਹੈ ਨਾ, ਅਤੇ ਮੇਰਾ ਵੀ ਟਰਸਟ ਹੀ ਬ੍ਰੇਕ ਕੀਤਾ ਆ ਉਹਨੇ ਹੈ ਨਾ, ਵੀ ਮੈਂ ਬਹੁਤ ਜ਼ਿਆਦਾ ਟਰਸਟ ਕੀਤਾ ਸੀ, ਲੋਇਲਟੀ ਨਾਲ ਟਰਸਟ ਕੀਤਾ ਸੀਗਾ, ਬਟ ਫੈਮਲੀਜ਼ ਨਾਲ ਵੀ ਮਿਲ ਕੇ ਇੱਕ ਦੂਜੇ ਦੇ ਘਰ ਗੱਲਾਂ ਕਰਕੇ ਆ ਜਾ ਕੇ ਅਤੇ ਬਾਅਦ 'ਚੋਂ ਵੀ ਬ੍ਰੇਕ ਕਰਕੇ, ਚੀਟ ਕਰਕੇ ਅਤੇ ਆਹ ਵੀਡੀਓਜ਼ ਵਗੈਰਾ ਲੀਕ ਕਰਤੀਆਂ, ਵਾਇਰਲ ਕਰਤੀਆਂ, ਤਾਂ ਬਸ ਟਰਸਟ ਨਾ ਕਰੋ ਕਿਸੇ 'ਤੇ।
ਇਸ ਚੀਜ਼ ਤੋਂ ਇਹ ਸਿੱਖਿਆ ਵੀ ਮਾਪਿਓ ਤੋਂ ਵੱਧ ਕੇ ਜ਼ਿੰਦਗੀ 'ਚ ਕੋਈ ਨਹੀਂ ਕਰਦਾ, ਚਾਹੇ ਉਹ ਕੋਈ ਭੈਣ ਭਰਾ ਹੋਵੇ ਤੇ ਭਾਵੇਂ ਕੋਈ ਤੁਹਾਡਾ ਪਤੀ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਰਿਲੇਸ਼ਨ ਹੋਵੇ।
ਹਾਂਜੀ ਬਿਲਕੁਲ, ਕੋਈ ਨਹੀਂ, ਮਾਂ ਪਿਓ ਤੋਂ ਵੱਧ ਕੇ ਕੋਈ ਨਹੀਂ ਕਰ ਸਕਦਾ ਤੁਹਾਡਾ।
ਅੱਜ ਉਹੀ ਜਦੋਂ ਪਿਓ ਨਾਲ ਅੱਖਾਂ ਨਾਲ ਮਿਲਾਉਂਦੇ ਹੋ ਤਾਂ ਕੀ ਕੀ ਲੱਗਦਾ, ਮਨ ਦੇ ਵਿੱਚ ਕੀ ਸਵਾਲ ਆਉਂਦੇ ਨੇ?
ਮੇਰੇ ਜਿੱਦਾਂ ਕਿ ਡੈਡੀ ਬਹੁਤ ਜ਼ਿਆਦਾ ਸਪੋਰਟਿਵ ਆ, ਉਹ ਮੈਨੂੰ ਸਮਝਦੇ ਆ, ਉਹਨਾਂ ਨੇ ਕਦੇ ਵੀ ਮੈਨੂੰ ਗਲਤ ਨਹੀਂ ਇੱਦਾਂ ਕੁਛ ਕਿਹਾ ਨਾ ਬੋਲਿਆ ਨਾ, because ਉਹਨਾਂ ਨੂੰ ਪਤਾ ਸੀਗਾ ਵੀ ਜੋ ਮੇਰੇ ਨਾਲ ਹੋਇਆ ਆ, ਉਹ ਮੈਨੂੰ ਆਪ ਹੋਸਪਿਟਲ ਲੈ ਕੇ ਜਾਂਦੇ ਰਹੇ ਆ, ਐਡਮਿਟ ਕਰਦੇ ਰਹੇ ਆ, ਅਤੇ ਉਹ ਕਾਫੀ ਸਪੋਰਟ ਕਰਦੇ ਆ।
ਉਹ ਅੱਗੇ ਤੋਂ ਆਸ ਕਰ ਸਕਦੇ ਹਾਂ ਵੀ ਕਦੇ ਵੀ ਕੋਈ ਗਲਤ ਸਟੈਪ ਇਦਾਂ ਦਾ ਨਹੀਂ ਚੱਕੋਗੇ ਜਿਸ ਕਰਕੇ ਤੁਹਾਡੇ ਪਿਓ ਦੀਆਂ ਅੱਖਾਂ ਨੀਵੀਆਂ ਹੋਣ?
ਹਾਂਜੀ, ਹੁਣ ਤੱਕ ਕੋਈ ਵੀ ਨਹੀਂ, ਹੁਣ ਤਾਂ ਪਤਾ ਲੱਗ ਗਿਆ ਵੀ ਇੱਥੇ ਕਿਸੇ 'ਤੇ ਟਰਸਟ ਨਹੀਂ ਕਰਨਾ ਚਾਹੀਦਾ ਹੈਗਾ, ਵੀ ਆਪਣੇ ਮਾਂ ਪਿਓ ਨੂੰ ਪਿਆਰ ਕਰੋ, ਉਸ ਤੋਂ ਵੱਧ ਕੇ ਕੁਛ ਨਹੀਂ ਹੈਗਾ ਇੱਥੇ।
ਅੱਗੇ ਵਿਆਹ ਬਾਰੇ ਸੋਚੋਗੇ?
ਫਿਲਹਾਲ ਤਾਂ ਕੁਛ ਨਹੀਂ ਕਹਿ ਸਕਦੇ, ਕੋਈ ਵਿਊਜ਼ ਨਹੀਂ ਮੇਰੇ ਇਸ ਗੱਲ 'ਤੇ, ਅਤੇ ਬਾਕੀ ਦੇਖੋ ਆਉਣ ਵਾਲਾ ਸਮਾਂ ਕਿੱਦਾਂ ਦਾ ਪਰਮਾਤਮਾ ਲਿਆਉਂਦਾ ਨਾ।
ਪੁਲਿਸ ਪ੍ਰਸ਼ਾਸਨ ਤੋਂ, ਪੰਜਾਬ ਮਹਿਲਾ ਕਮਿਸ਼ਨ ਤੋਂ ਕੀ ਮੰਗ ਕਰਦੇ?
ਮੈਂ ਇਹੀ ਮੰਗ ਕਰਦੀ ਹਾਂ ਵੀ ਮੈਨੂੰ ਉਹਨਾਂ 'ਤੇ ਪੂਰੀ ਆਸ ਆ ਵੀ ਹੁਣ ਕੋਈ ਨਾ ਕੋਈ ਜ਼ਰੂਰ ਸਟੈਪ ਲਿਆ ਜਾਊਗਾ, ਮੇਰੀ ਜ਼ਰੂਰ ਸੁਣਵਾਈ ਕੀਤੀ ਜਾਊਗੀ, ਅਤੇ ਮੇਰੀ ਇਹੀ ਰਿਕੁਐਸਟ ਆ ਵੀ ਮੈਨੂੰ ਇਨਸਾਫ ਦਿਵਾਇਆ ਜਾਵੇ ਅਤੇ ਉਹਨਾਂ ਨੂੰ ਜਿਹੜੀ ਕਾਨੂੰਨੀ ਸਜ਼ਾ ਆ ਉਹ ਕੀਤੀ ਜਾਵੇ।
ਹਾਂ, ਇਹ ਇੰਸਟਾ ਵਾਲੇ ਪਿਆਰ ਨੇ ਅੱਜ ਇੱਥੇ ਲਿਆ ਕੇ ਖੜਾ ਕਰਤਾ ਕਿ ਜਿੱਥੇ ਟੌਰ ਨਾਲ ਜਿਉਂਦੀ ਸੀ, ਕੰਮਕਾਰ ਕਰਦੀ ਸੀ, ਅੱਜ ਉਸ ਦੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਹੋ ਰਹੀਆਂ ਨੇ। ਇਹ ਇੰਸਟਾ ਵਾਲੇ, Facebook ਵਾਲੇ ਪਿਆਰ ਧੋਖੇ ਵਾਲੇ ਹੁੰਦੇ ਨੇ।
ਹਾਂਜੀ ਬਿਲਕੁਲ, ਬਟ ਮੈਂ ਇੱਕ ਉਹ ਟਰਸਟ ਕੀਤਾ ਸੀਗਾ ਵੀ ਚਲੋ ਫੈਮਲੀਜ਼ ਦਾ ਇੱਕ ਦੂਜੇ ਨਾਲ ਆਉਣੀ ਜਾਣੀ ਹੋ ਗਈ, ਕਿਉਂਕਿ ਉਹਨੂੰ ਮੈਂ ਇਹੀ ਗੱਲ ਕਹੀ ਸੀ ਸਟਾਰਟਿੰਗ 'ਚ ਵੀ ਜੇ ਆਪਾਂ ਗੱਲ ਕਰਨੀ ਆ ਤਾਂ ਤੂੰ ਆਪਣੀ ਫੈਮਿਲੀ ਨਾਲ ਗੱਲ ਕਰ, ਉਹ ਮੇਰੀ ਫੈਮਿਲੀ ਨਾਲ ਗੱਲ ਕਰੇ, ਅਤੇ ਉਹਨੇ ਉਹ ਕਰਵਾਈ, ਚਲੋ ਮੈਨੂੰ ਉਹ ਟਰਸਟ ਹੋ ਗਿਆ। ਇੱਕ ਸਾਡੇ ਤੋਂ ਥੋੜ੍ਹਾ ਹੀ ਮਤਲਬ 15-20 ਕਿਲੋਮੀਟਰ ਅਵੇ ਤੇ ਉਹਨਾਂ ਦਾ ਘਰ ਆ ਨਾ, ਅਤੇ ਥੋੜ੍ਹਾ ਏਰੀਆ ਕਰਕੇ ਇੱਕ ਦੂਜੇ ਦਾ ਪਤਾ ਸੀਗਾ ਵੀ ਚਲੋ ਨਾ ਕੀ ਹਿਸਾਬ ਕਿਤਾਬ ਆ ਸਾਰਾ। ਉਹ ਫਾਰਮਿੰਗ ਕਰਦੇ ਸੀ, ਅਸੀਂ ਫਾਰਮਿੰਗ ਕਰਦੇ ਸੀ, ਉਹ ਤਾਂ ਕਰਕੇ ਇੱਕ ਟਰਸਟ ਜਿਹਾ ਬਿਲਡ ਹੋ ਗਿਆ ਸੀਗਾ।
ਹੁਣ ਉਹ ਘਰੇ ਹੀ ਨੇ ਜਾਂ ਘਰੋਂ ਫਰਾਰ ਨੇ?
ਮੈਨੂੰ ਕੋਈ ਉਹਨਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ ਇਸ ਬਾਰੇ, ਹਜੇ ਕੋਈ ਜਾਣਕਾਰੀ ਨਹੀਂ ਹੈਗੀ।
ਬਹੁਤ ਬਹੁਤ ਧੰਨਵਾਦ। ਤਾਂ ਟਰੈਕਟਰ ਵਾਲੀ ਕੁੜੀ ਦੇ ਨਾਲ ਕਾਫੀ ਜ਼ਿਆਦਾ ਵਾਇਰਲ ਸੀ, ਅੱਜ ਇਨਸਾਫ ਦੀ ਮੰਗ ਕਰ ਰਹੀ ਹੈ। ਸੀਐਮ ਮਾਨ ਦੇ ਕੋਲੋਂ ਅਪੀਲ ਕੀਤੀ ਗਈ ਹੈ, ਪੰਜਾਬ ਮਹਿਲਾ ਕਮਿਸ਼ਨ ਦੇ ਕੋਲੋਂ ਮੰਗ ਕੀਤੀ ਗਈ ਹੈ ਕਿ ਮੈਂ ਇੱਕ ਲੜਕੇ ਤੇ ਅੰਨਾ ਵਿਸ਼ਵਾਸ ਕੀਤਾ ਸੀ, ਉਸ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਤੇ ਅੱਜ ਮੈਨੂੰ ਇਨਸਾਫ ਦਿੱਤਾ ਜਾਏ। ਤਾਂ ਦੇਖਦੇ ਹਾਂ ਕਿ ਹੁਣ ਪੰਜਾਬ ਦੀ ਇਸ ਧੀ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ।